ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਫੇਸਬੁੱਕ ਵਾਲਿਆਂ ਨੂੰ ਤੇ YouTube ਵਾਲਿਆਂ ਨੂੰ।
phone ਆ ਗਿਆ ਤੁਹਾਡਾ ਭ- ਭੈਣ।
ਅੱਜ ਅਸੀਂ ਪਿੰਡ ਮੋਰਾਂ ਵਾਲੀ ਤੋਂ ਡਰਾਈਵਰ ਰੱਖੇ ਸੀ ਕਣਕ ਦੇ ਸੀਜ਼ਨ 'ਚ
ਹੈ ਵੀ ਠੀਕ ਸਾਰੇ ਵਿੱਚੋਂ ਚਾਰ ਕੇ ਨਿਕਲਦੇ ਕੀ ਹੈ ਮੱਛੀ ਜਲ ਤੋਰੀ ਗੁਰਮੇਲ ਨੂੰ ਭੇਜ ਦੇ।
ਤੇ ਭੱਜ ਆਏ ਸੀਗੇ, ਤੇ ਫਿਰ ਅੱਜ ਉਹਨਾਂ ਨਾਲ ਬੈਠ ਕੇ ਹਿਸਾਬ ਕਿਤਾਬ ਪੈਸਿਆਂ ਦਾ ਕੀਤਾ। ਮੋਰਾਂ ਵਾਲੀ ਗਏ ਸੀਗੇ ਤੇ ਫਿਰ ਆਉਂਦੀ ਵਾਰ ਰਸਤੇ ਦੇ ਵਿੱਚ ਸਾਡੇ ਪਿੰਡ ਭਾਈਏ ਦਾ ਪਿੰਡ ਆਉਂਦਾ ਮੁੱਦਕੀ ਸ਼ਹਿਰ, ਫਿਰ ਉੱਥੇ ਬਹਿ ਗਏ। ਨਾਲ ਸਾਡਾ ਵੱਡਾ ਭਰਾ ਸੀਗਾ, ਕਹਿੰਦਾ ਜਲ ਤੋਰੀ ਖਵਾਉਣੀ ਤੁਹਾਨੂੰ। ਕਮੈਂਟ ਕਰਕੇ ਦੱਸੋ ਜੀ ਜਲ ਤੋਰੀ ਕਿੰਨੇ ਕਿੰਨੇ ਖਾਧੀ ਆ ਤੇ ਜਲ ਤੋਰੀ ਕਿਸ ਚੀਜ਼ ਨੂੰ ਕਹਿੰਦੇ ਆ। ਇਹ ਨਾਂ ਰੱਖਿਆ ਸਾਡੇ, ਆਪ ਖਾਂਦਾ ਤਾਂ ਨਹੀਂ ਵੈਸੇ, ਛੱਡੀ ਹੋਈ ਆ ਇਸ ਵੀਰ ਨੇ, ਤੇ ਪਰ ਇਹਨੇ ਨਾਂ ਰੱਖਿਆ ਹੋਇਆ ਜਲ ਤੋਰੀ। ਤੇ ਤੁਸੀਂ ਸਾਨੂੰ ਦੱਸਣਾ ਵੀ ਆਪਣੀ ਖਾਣ ਪੀਣ ਵਾਲਿਆਂ ਦੀ ਜਲ ਤੋਰੀ ਕਿਹੜੀ ਹੁੰਦੀ ਆ। ਕਮੈਂਟ ਕਰਕੇ ਦੱਸਣਾ ਵੀ ਜਲ ਤੋਰੀ ਕਿਸ ਨੂੰ ਕਿਹਾ ਜਾਂਦਾ। ਤੇ ਇੱਧਰ ਵੱਡਾ ਬ੍ਰਦਰ ਆ ਤੇ
ਬੋਤਲ ਨੂੰ ਝੂਟੀ ਜ਼ਿਆਦਾ ਖੁੱਲਦੀ ਨਹੀਂ ਪਈ।
ਭਾਈਆ ਸਾਡਾ ਕਹਿੰਦਾ ਵੀ ਜਾਣ ਨਹੀਂ ਦੇਣੇ, ਤੇ ਚਲੋ ਅਸੀਂ ਕਿਹਾ ਜੇ ਲੰਘ ਗਏ ਤਾਂ ਗੁੱਸਾ ਕਰਨਾ, ਫਿਰ ਸਾਨੂੰ ਬੈਠਣਾ ਪਿਆ ਤੇ ਇਸ ਕਰਕੇ ਫਿਰ ਅਸੀਂ ਬਹਿ ਗਏ, ਗੱਲਾਂ ਬਾਤਾਂ ਕਰਨ ਲੱਗ ਗਏ ਤੇ ਭਾਈਆ ਲਿਆਇਆ ਬੋਤਲ ਤੇ ਬੈਠੇ ਆ।
ਆ ਖੁੱਲ ਗਈ।
ਤੁਸੀਂ ਸਾਨੂੰ ਇਹ ਜ਼ਰੂਰ ਦੱਸਣਾ ਵੀ ਜਲ ਤੋਰੀ ਬਾਰੇ ਕਿਹੜੇ ਕਿਹੜੇ ਬੰਦੇ ਨੂੰ ਪਤਾ, ਕਮੈਂਟ ਕਰਕੇ।
ਆ ਮਾਣੀ ਮੈਨੂੰ ਪਿਆ ਦੇ ਬਣਾ ਲਿਆ।
ਠੀਕ ਆ ਜੀ। ਇੱਧਰ ਵੱਡੇ ਬ੍ਰਦਰ ਜੀ ਲੱਗੇ ਹੋਏ ਆ, ਝੂਕਦੇ ਪਏ ਆ, ਇਹਨਾਂ ਤੋਂ ਬੋਤਲ ਨਹੀਂ ਖੁੱਲ ਰਹੀ, ਇਹ ਲੱਗਦਾ ਮੈਨੂੰ ਖੋਲ੍ਹਣੀ ਪੈਣੀ ਆ।
ਉਹ ਬੋ- ਬੋਤਲ ਨਹੀਂ ਖੁੱਲਦੀ ਯਾਰ ਇਹਨੂੰ ਕੀ ਚੱਕਰ ਬਣਿਆ ਇਹਨੂੰ?
ਤੇ ਆ ਕੈਮਰਾ ਫੜ ਤੂੰ ਤੇ ਮੈਂ ਖੋਲ੍ਹ ਦਿੰਦਾ,
ਨਹੀਂ ਯਾਰ, ਕੀ ਚੱਕਰ ਇਹਨੂੰ?
ਸਾਈਡ 'ਤੇ ਲੌਕ ਜਿਹਾ ਹੁੰਦਾ ਇਹਦੇ।
ਉਹ ਹੈ ਨਹੀਂ ਗਏ ਦੇ
ਤੇ ਆ ਕਿਸਾਨ ਯੂਨੀਅਨ ਕਾਦੀਆਂ ਦਾ ਮੈਂਬਰ ਆ ਸਾਡਾ ਵੱਡਾ ਭਰਾ ਆ ਭਾਈਆ ਜੀ ਸਾਡਾ।
ਲੈ ਦੂਜਾ ਪਾਸਾ ਹੈ ਨੀ। ਕੀ ਚੱਕਰ ਇਹਨੂੰ ਯਾਰ? ਉਹ ਹੈ ਦੀਦਾ ਨੂੰ ਲਾਉ ਜਾਂ ਤੈਂ ਥੱਲੇ ਫਿਰੀ ਜਾਂਦੀ ਥੱਲੇ।
ਤੁਹਾਨੂੰ ਰੱਖੜੀ ਵਾਲੀ ਵੀਡੀਓ 'ਚ ਵੀ ਭਾਈਆ ਦਿਖਾਇਆ ਸੀਗਾ, ਅੱਜ ਦੇਖ ਲਓ, ਅੱਜ ਬੈਠੇ ਆ ਭਾਈਏ ਕੋਲੇ।
ਉਹ ਢੱਕਣ ਜਿਹੜਾ ਅੱਧਾ ਕੁ ਹੁੰਦਾ ਨਾ ਇਹਦਾ। ਆਹੋ, ਇਹਦਾ ਪੈਣ ਹੀ ਬੜੀ।
ਮੈਂਬਰ ਮੋਰਾਂ ਵਾਲੀ ਤੋਂ ਜਸਵਿੰਦਰ ਸਿੰਘ ਨੇ ਫੈਸਲਾ ਕਰਾਇਆ ਜੀ, ਬਹੁਤ ਵਧੀਆ ਬੰਦੇ ਆ। ਫੈਸਲਾ ਉਹਨਾਂ ਨੇ ਵਧੀਆ ਕਰਵਾਇਆ ਵੀ ਜਦੋਂ ਵਿੱਚੋਂ ਭੱਜ ਆਏ ਤਾਂ ਫਿਰ ਪੈਸੇ ਵੀ ਇਹਨਾਂ ਦੇ ਕੰਮ ਦੇ ਗਏ, ਜਿੰਨੇ ਪੈਸੇ ਇਹਨਾਂ ਲਗਾਏ ਆ ਪੂਰੇ ਪੈਸੇ ਦੇਣ। ਇਹ ਬਹੁਤ ਵਧੀਆ ਗੱਲ ਲੱਗੀ। ਉਹਨਾਂ ਨੇ ਪੁੱਛਿਆ ਵੀ ਅਸੀਂ ਵੀ ਜਾ ਕੇ ਇਹ ਗੱਲ ਹੀ ਕਹੀ ਵੀ ਦੱਸੋ ਜੀ ਕਿਹੜਾ ਦੁੱਖ ਤੋਂ ਭੱਜੇ ਅਸੀਂ, ਕੋਈ ਤੁਹਾਨੂੰ ਗਾਲ ਮੰਦਾ ਮਾੜਾ ਬੋਲਦੇ ਸੀ ਤਾਂ ਦੱਸ ਦਿਓ ਹੁਣ ਬੰਦਿਆਂ ਦੇ ਵਿੱਚ। ਕਹਿੰਦੇ ਵੀ ਨਹੀਂ। ਤੇ ਫਿਰ ਮੈਂਬਰ ਸਾਹਿਬ ਕਹਿੰਦੇ ਵੀ ਠੀਕ ਆ, ਪੈਸੇ ਭਾਈ ਇਹਨਾਂ ਦੇ ਪੂਰੇ ਦਿਓ।
ਕੋਕ ਪਾਉਣਾ ਕਿ ਤੁਸੀਂ
ਫਿਰ ਆਉਂਦੀ ਵਾਰ ਅਸੀਂ ਬੈਠ ਕੇ
ਕੀ ਪਾਉਣਾ ਵੀ ਤੂੰ?
ਪਾਣੀ। ਆਪਣਾ YouTube channel ਤੁਹਾਨੂੰ ਪਤਾ ਹੈ Harjot vloge ਸੇਖੋਂ ਸੁਲਹਾਣੀ ਵਾਲੇ, ਉਹਦੇ 'ਤੇ ਵੀ ਤੁਸੀਂ ਕਮੈਂਟ ਕਰਿਆ ਕਰੋ, ਕਮੈਂਟ ਕਰਕੇ ਦੱਸਿਓ ਵੀ ਜਲ ਤੋਰੀ ਬਾਰੇ। ਠੀਕ ਆ ਜੀ, ਧੰਨਵਾਦ। ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।